ਸ਼ਿਵਚਰਨ ਜੱਗੀ ਕੁੱਸਾ ਦੇ ਨਾਵਲ ਬਾਰ੍ਹੀਂ ਕੋਹੀਂ ਬਲਦਾ ਦੀਵਾ ਦਾ ਅਗਲਾ ਕਾਂਡ ਚਾਰ। ਤੀਜੇ ਦਿਨ ਹੀ ਅਲਾਟਮੈਂਟ ਲਈ ਨਿਯੁਕਤ ਕੀਤਾ ਹੋਇਆ ਇੰਚਾਰਜ ਪਹੁੰਚ ਗਿਆ। ਗਿੱਠੇ ਕੱਦ ਦਾ ਮਧਰਾ ਜਿਹਾ ਇੰਚਾਰਜ ਠੂਹੇ ਦੀ ਪੂਛ ਵਰਗੀਆਂ ਮੁੱਛਾਂ ਨੂੰ ਠੋਲੇ ਮਾਰਦਾ ਫਿਰਦਾ ਸੀ। ਉਸ ਦੇ ਕੁੱਲੇ ਵਾਲੀ ਪੱਗ ਬੰਨ੍ਹੀ ਹੋਈ ਸੀ ਤੇ ਪੈਰਾਂ ਦਾ ਵਾਧੂ ਜਿਹਾ ਮਾਸ ਜੁੱਤੀ ਤੋਂ ਬਾਹਰ ਲਮਕ ਰਿਹਾ ਸੀ। ਉਸ ਦਾ ਢਿੱਡ ਢੋਲਕੀ, ਪਰ ਲੱਤਾਂ ਗੰਨੇ ਵਰਗੀਆਂ ਸਨ। ਉਹ ਸ਼ਰਨਾਰਥੀਆਂ ਵੱਲ ਵਾਰ-ਵਾਰ ਵੇਖ ਕੇ ਮੂੰਹ ਸਕੋੜਦਾ ਸੀ, ਜਿਵੇਂ ਮੁਸ਼ਕ ਆਉਂਦਾ ਹੋਵੇ। ਇਹ ਬੰਦਾ ਤਾਂ ਪੂਰਾ ਕਪੜਛਾਨ ਲੱਗਦਾ ਹੈ, ਗਿਆਨੀ ਨੇ ਹਜ਼ੂਰ ਸਿੰਘ ਦੇ ਕੰਨ ਵਿੱਚ ਕਿਹਾ। ਮੂੰਹ ਤਾਂ ਦੇਖ ਕਿਵੇਂ ਕਰਦਾ, ਜਿਵੇਂ ਸਾਲੇ ਨੂੰ ਹਵਾ ਨਹੀਂ ਸਰਦੀ ਹੁੰਦੀ। ਇਹ ਮੈਨੂੰ ਉਮੀਦ ਹੈ ਬਈ ਕੋਈ ਨਵਾਂ ਹੀ ਸੱਪ ਕੱਢੂ, ਥੰਮਨ ਨੇ ਕਿਹਾ। ਤੇ ਉਹ ਵੀ ਖੜੱਪਾ, ਅਮਲੀ ਬੋਲਿਆ। ਇੰਦਰ ਚਮਿਆਰ ਦੇ ਹੋਕੇ ਤੇ ਸਾਰਾ ਕੈਂਪ ਇੰਚਾਰਜ ਕੋਲ ਇਕੱਠਾ ਹੋ ਗਿਆ ਸੀ। ਸੁਣੋ ਬਈ ਭਰਾਵੋ, ਚੌਕੀਦਾਰ ਨੇ ਤੂਤ ਦੀ ਛਿੱਟੀ ਹਿਲਾ ਕੇ ਕਿਹਾ। ਇੱਕ ਚੁੱਪ ਛਾ ਗਈ। ਗੱਲਾਂ ਬੰਦ ਹੋ ਗਈਆਂ। ਇਹ ਗੱਲਾਂ ਫੇਰ ਕਰ ਲਿਓ, ਮਾੜਾ ਜਿਹਾ ਨੇੜੇ ਹੋ ਜਾਓ। ਇਕੱਠ ਗਊਆਂ ਦੇ ਵੱਗ ਵਾਂਗ ਨੇੜੇ ਹੋ ਗਿਆ। ਇਹ ਹੈ ਸਾਡੇ ਵੱਡੇ ਸਾਹਿਬ, ਇਹ ਪਾਕਿਸਤਾਨ ਤੋਂ ਆਏ ਪਰਿਵਾਰਾਂ ਨੂੰ ਮੁੜ ਵਸਾਉਣ ਲਈ ਨਿਯੁਕਤ ਕੀਤੇ ਗਏ ਆ ਗੌਰਮੈਂਟ ਵੱਲੋਂ। ਸਾਰੇ ਸੁਣ ਰਹੇ ਸਨ। ਜਿਹਦੀ ਜਿੰਨੀ ਜਿੰਨੀ ਜ਼ਮੀਨ ਪਾਕਿਸਤਾਨ ਵਿੱਚ ਸੀਗੀ ਓਨੀ ਓਨੀ ਲਿਖਾ ਦਿਓ, ਅਗਲੇ ਹਫ਼ਤੇ ਪੂਰਾ ਜਾਇਜ਼ਾ ਲੈ ਕੇ ਅਲਾਟਮੈਂਟ ਹੋ ਜੂਗੀ। ਹੁਣ ਮੇਰੇ ਵੀਰ ਕੱਲੇ ਕੱਲੇ ਆਓ ਤੇ ਆਪਣਾ ਪਿਛਲਾ ਪਤਾ ਤੇ ਜ਼ਮੀਨ ਜਾਇਦਾਦ ਦਾ ਵੇਰਵਾ ਲਿਖਵਾ ਦਿਓ। ਚੌਕੀਦਾਰ ਦੀ ਗੱਲ ਖਤਮ ਕਰਨ ਤੇ ਗੱਲ ਇੰਚਾਰਜ ਨੇ ਫੜ ਲਈ। ਬਈ ਸੁਣੋ, ਮੇਰਾ ਨਾਂ ਹਰਨਰੈਣ ਹੈ, ਜਿਸ ਦੀ ਜਿਤਨੀ ਜਿਤਨੀ ਜ਼ਮੀਨ ਸੀ ਉਤਨੀ ਉਤਨੀ ਦਰਜ ਕਰਾਉਣੀ ਹੈ। ਤੁਹਾਨੂੰ ਪਤਾ ਹੀ ਹੈ ਕਿ ਮੈਥੋਂ ਝੂਠ ਬਰਦਾਸ਼ਤ ਨਹੀਂ ਹੁੰਦਾ। ਝੂਠੇ ਬੰਦਿਆਂ ਨਾਲ ਮੈਂ ਬੜੀ ਸਖਤੀ ਨਾਲ ਪੇਸ਼ ਆਉਂਦਾ ਹਾਂ, ਸਮਝੇ? ਸਾਰਿਆਂ ਨੇ ਸਿਰ ਸੁੱਟ ਲਏ। ਕਾਰਵਾਈ ਸ਼ੁਰੂ ਹੋ ਗਈ। ਨਾਂ, ਪਤੇ, ਬਾਪ ਦਾ ਨਾਂ, ਮਲਕੀਅਤ ਅਤੇ ਜਾਨੀ ਨੁਕਸਾਨ ਦਾ ਵੇਰਵਾ ਦਰਜ ਹੋਣਾ ਸ਼ੁਰੂ ਹੋ ਗਿਆ। ਸ਼ਾਮ ਹੋਣ ਤੱਕ ਚੌਥਾ ਕੁ ਹਿੱਸਾ ਕਾਰਵਾਈ ਨਿਬੜ ਗਈ। ਬਾਕੀ ਅਗਲੇ ਦਿਨ ਤੇ ਛੱਡ ਕੇ ਇੰਚਾਰਜ ਚੌਕੀਦਾਰ ਸਮੇਤ ਵਿਦਾ ਹੋ ਗਿਆ। ਪਿੱਛੇ ਰਹਿ ਗਏ ਬੰਦੇ ਠੱਗੇ ਠੱਗੇ ਜੇ ਖੜੇ ਸਨ, ਮੜੀਆਂ ਵਾਂਗ ਖਾਮੋਸ਼। ਇਹ ਹਰਨਰੈਣ ਹੈ ਜਾਂ ਭੂਤ ਨਰੈਣ? ਅਮਲੀ ਨੇ ਚੁੱਪ ਤੋੜੀ। ਅਗੇ ਤੁਹਾਨੂੰ ਪਤਾ ਹੀ ਹੈ ਬਈ ਮੈਥੋਂ ਝੂਠ ਬਰਦਾਸ਼ਤ ਨਹੀਂ ਹੁੰਦਾ। ਸਾਨੂੰ ਕੀ ਪਤਾ? ਸਾਨੂੰ ਪਤਾ ਨੂੰ ਤੂੰ ਸਾਡੀ ਭੂਆ ਦਾ ਮੁੰਡਾ। ਅਗੇ ਜਿੰਨੀ ਜਿੰਨੀ ਜ਼ਮੀਨ ਜਾਇਦਾਦ ਸੀ ਓਨੀ ਓਨੀ ਲਿਖਵਾਇਓ। ਬਈ ਮੈਂ ਕਹਿੰਦਾ ਸਾਨੂੰ ਉਦੋਂ ਅੱਧੀ ਮਿਲ ਜਾਏ ਤਾਂ ਵੀ ਵਾਹ ਭਲੀ ਹੈ, ਗਿਆਨੀ ਨੇ ਆਖਿਆ। ਉਸ ਨੂੰ ਕਾਣੀ ਵੰਡ ਤੇ ਇਤਬਾਰ ਨਹੀਂ ਸੀ। ਓਏ ਕਰਨਾ ਕਤਰਨਾ ਇਹਨਾਂ ਨੇ, ਮੈਨੂੰ ਉਮੀਦ ਹੈ ਕਿ ਕੱਖ ਨਹੀਂ, ਵਾਧੂ ਅੱਖਾਂ ਪੂੰਝ ਕੇ ਪਰੇ ਹੋਣਗੇ। ਹਜੂਰ ਸਿੰਘ ਘੋਰ ਦੁਖੀ ਸੀ। ਆਦੀ ਆਜ਼ਾਦੀ ਹੈ ਇਹ, ਨਹੁੰਆਂ ਨਾਲੋਂ ਮਾਸ ਤੋੜਿਆ, ਰੰਗੀ ਬਸਤੇ ਕੱਖੋਂ ਵਾਲੇ ਵਾਧੂ ਦੇ ਕਰਤੇ। ਜਿਹੜੀਆਂ ਦੋਹੇਂ ਧਿਰੀਂ ਧੀਆਂ ਭੈਣਾਂ ਨੋਚੀਆਂ ਉਹ ਵੱਖਰੀਆਂ, ਗਿਆਨੀ ਫਿਰ ਬੋਲਿਆ। ਉਸ ਨੂੰ ਆਰਥਿਕ ਪੱਖੋਂ ਘੱਟ ਸਗੋਂ ਆਤਮਿਕ ਪੱਖੋਂ ਵੱਧ ਦੁੱਖ ਸੀ। ਉਹ ਆਜ਼ਾਦੀ ਦੀ ਤਾਂ ਉਹ ਗੱਲ ਹੈ, ਅਮਲੀ ਨੇ ਗੱਲ ਤੋਰੀ।
ਉਹ ਜੁਲਾਹਿਆਂ ਦੀ ਗਈ ਜੰਨ ਤੇ ਜਦੋਂ ਕੁੜੀ ਵਾਲਿਆਂ ਦੇ ਪਿੰਡ ਪਹੁੰਚੇ ਤਾਂ ਜੁਲਾਹਿਆਂ ਦਾ ਮੋਢੀ ਸਰਦਾਰ ਬੋਲਿਆ ਕਿ ਸੱਥ ਵਿੱਚ ਦੀ ਬਜ਼ੁਰਗਾਂ ਨੂੰ ਸਤਿ ਸ੍ਰੀ ਅਕਾਲ ਕਹਿ ਕੇ ਦਗੜ ਦਗੜ ਕਰਦੇ ਲੰਘ ਚੱਲਿਓ। ਜੁਲਾਹਿਆਂ ਨੇ ਘੁੱਟ ਘੁੱਟ ਰੂੜੀ ਮਾਰਕਾ ਲਾਈ ਹੋਈ ਸੀ, ਉਹ ਸੱਥ ਵਿੱਚ ਜਾ ਕੇ ਸਤਿ ਸ੍ਰੀ ਅਕਾਲ ਤਾਂ ਭੁੱਲ ਗਏ, ਕੱਲੀ ਦਗੜ ਦਗੜ ਚੇਤੇ ਰਹਿ ਗਈ। ਬਸ ਫੇਰ ਕੀ ਸੀ, ਜਿਹੜਾ ਮਿਲੇ ਉਸ ਨੂੰ ਆਖੀ ਜਾਣ ਸਰਦਾਰ ਜੀ ਦਗੜ ਦਗੜ, ਸਰਦਾਰ ਜੀ ਦਗੜ ਦਗੜ। ਬਸ ਉਹੀ ਗੱਲ ਇਹਨਾਂ ਦੀ ਆਜ਼ਾਦੀ ਦੀ ਹੈ, ਲੋਕਾਂ ਦਾ ਉਜਾੜਾ ਤਾਂ ਇਹਨਾਂ ਨੂੰ ਭੁੱਲ ਗਿਆ। ਹੁਣ ਜੁਲਾਹਿਆਂ ਦੀ ਦਗੜ ਦਗੜ ਵਾਂਗੂ ਹਮਾਰਾ ਦੇਸ਼ ਆਜ਼ਾਦ ਹੋ ਗਿਆ ਪਿੱਟੀ ਜਾਂਦੇ ਆ। ਇਹ ਫੱਟ ਤਾਂ ਗਿਆਨੀ ਜੀ ਸਾਰੀ ਜ਼ਿੰਦਗੀ ਨਹੀਂ ਮਿਟਨੇ। ਪਾਕਿਸਤਾਨ 'ਚ ਰਹਿ ਗਿਆ ਜੱਦੀ ਪਿੰਡ ਦਿਲ 'ਚ ਕਿੱਲ ਵਾਂਗੂ ਖੁੱਭਿਆ ਰਹੂ। ਤੇ ਅਮਲੀਆ ਮੈਂ ਨਿੱਤ ਕੀ ਪਿੱਟਦਾ ਰਹਿੰਦਾ ਸੀ, ਆਹ ਭਵਿੱਖਬਾਣੀਆਂ ਮੈਂ ਕਰਦਾ ਹੁੰਦਾ ਸੀ। ਹੁਣ ਦੇਖ ਲਓ ਤੁਹਾਡੇ ਸਾਹਮਣੇ ਹੀ ਹੈ, ਪ੍ਰਤੱਖ ਨੂੰ ਪ੍ਰਮਾਣ ਕੀ ਹੋ ਗਈ ਨਾ ਉਹੀ ਗੱਲ। ਆਖੇ ਨਾਈਆ ਵਾਲ ਕਿੱਡੇ ਕਿੱਡੇ ਕੁ ਹੈ, ਕਹਿੰਦਾ ਤੇਰੇ ਸਾਹਮਣੇ ਹੀ ਆ ਡਿੱਗਣੇ ਆ। ਸਿਆਣੇ ਕਹਿੰਦੇ ਹੁੰਦੇ ਆ ਕੁੱਬੇ ਦੇ ਵੱਜੀ ਲੱਤ ਉਹ ਰੱਬ ਦਾ ਸ਼ੁਕਰ ਮਨਾਉਂਦਾ। ਉਹੀ ਗੱਲ ਗੌਰਮੈਂਟ ਦੀ ਹੈ, ਉਧਰ ਜਿਨਾਬਾਦ ਇੱਧਰ ਨਹਿਰੂਬਾਦ, ਕੁਰਸੀਆਂ ਦੋਵਾਂ ਧਿਰਾਂ ਕੋਲੇ ਹੈ। ਮਾਰੇ ਗਏ ਮਾਤੜ, ਨਿੱਤ ਬਿਆਨ ਦਾਗੀ ਜਾਂਦੇ ਆ। ਅਬ ਹਮਾਰਾ ਦੇਸ਼ ਖੁਸ਼ਹਾਲ ਹੋ ਜਾਏਗਾ, ਪੁੜਪੁੜੀ 'ਚ ਮਾਰੇ ਡਾਂਗ ਤੇ ਫੜ ਕੇ ਲਿਆਵੇ ਇੱਥੇ ਤੇ ਦਿਖਾਵੇ ਵੀ ਤੁਹਾਡੇ ਖੁਸ਼ਹਾਲ ਦੇਸ਼ ਵਿੱਚ ਸ਼ਰਨਾਰਥੀਆਂ ਦਾ ਕੀ ਹਾਲ ਹੈ। ਗਿਆਨੀ ਇਤਨਾ ਕਦੇ ਨਹੀਂ ਭੜਕਿਆ ਸੀ, ਪਰ ਕੌਣ ਕਹੇ ਰਾਣੀ ਅੱਗਾ ਢੱਕ। ਇਹ ਗੱਲ ਨਹੀਂ ਵੀ ਮੁਸਲਮਾਨਾਂ ਦਾ ਸਾਡੇ ਨਾਲੋਂ ਘੱਟ ਉਜਾੜਾ ਹੋਇਆ ਹੈ, ਉਜਾੜਾ ਉਹਨਾਂ ਦਾ ਵੀ ਆਪਣੇ ਜਿੰਨਾ ਹੀ ਹੋਇਆ ਹੈ, ਕਿਸੇ ਨੂੰ ਵੱਧ ਕਿਸੇ ਨੂੰ ਘੱਟ, ਪਰ ਸੇਕ ਲੱਗਿਆ ਜ਼ਰੂਰ ਹੈ। ਕਿਸੇ ਕਿਸੇ ਦਾ ਤਾਂ ਪੂਰੇ ਦਾ ਪੂਰਾ ਪਰਿਵਾਰ ਹੀ ਇਸ ਚੰਦਰੀ ਆਜ਼ਾਦੀ ਦੀ ਬਲੀ ਚੜ੍ਹ ਗਿਆ। ਗੱਲ ਸੋਚਣ ਵਾਲੀ ਤਾਂ ਇਹ ਹੈ ਬਈ ਕੋਈ ਨਹਿਰੂ ਦਾ ਰਿਸ਼ਤੇਦਾਰ ਮਰਿਆ, ਕੋਈ ਜਿਨਾਹ ਦਾ ਮਰਿਆ, ਮਰੇ ਤੇ ਉਜੜੇ ਕੌਣ? ਬੇਕਸੂਰ ਲੋਕ। ਓਏ ਆਜ਼ਾਦੀ ਨੂੰ ਕੋਈ ਰੋਕਦਾ ਸੀ, ਪਰ ਆਹ ਨਿਸ਼ਕਾਨ ਨਾ ਹੋਣ ਦਿੰਦੇ। ਅਮਲੀ ਬਿਲਕਿਆ, ਓਏ ਭਗਤ ਸਿੰਘ ਵਰਗੇ ਮੁੰਡੇ ਮਰਵਾਏ ਸਿਰਫ ਐਸੇ ਕਰਕੇ ਬਈ ਇਹਨਾਂ ਦੇ ਹੁੰਦਿਆਂ ਗੱਦੀ ਸਾਡੇ ਹੱਥ ਕਦੋਂ ਆਈ। ਮਾਰ ਦਿਓ ਓਏ, ਟੰਗ ਦਿਓ ਓਏ, ਇਹ ਗਰਮ ਖਿਆਲੀ ਹੈ ਜੀ, ਇਹ ਤੱਤਾ ਬੋਲਦੇ ਆ ਜੀ, ਦੇਖ ਲਈ ਕੱਲ੍ਹ ਨੂੰ ਵੋਟਾਂ ਲੈਣ ਦੇ ਮਾਰੇ ਭਗਤ ਸਿੰਘ ਹੋਰਾਂ ਦੀਆਂ ਵਾਰਾਂ ਹੀ ਗਾਇਆ ਕਰਨਗੇ। ਗਿਆਨੀ ਨੇ ਇੱਕ ਹੋਰ ਆਕਾਸ਼ਵਾਣੀ ਕੀਤੀ। ਇੰਚਾਰਜ ਦੀ ਕਾਰਵਾਈ ਪੂਰਾ ਹਫ਼ਤਾ ਚੱਲਦੀ ਰਹੀ। ਉਹ ਨਿੱਤ ਕੋਈ ਨਵੀਂ ਗੱਲ ਸੁਣਾਉਂਦਾ। ਲੋਕ ਕੁੜਦੇ ਪਰ ਚੁੱਪ ਰਹਿੰਦੇ, ਕੁਝ ਕਰ ਨਾ ਸਕਦੇ। ਕਰਦੇ ਵੀ ਕੀ, ਬੱਚਿਆਂ ਦੇ ਭਵਿੱਖ ਦਾ ਸਵਾਲ ਸੀ, ਜੜ੍ਹਾਂ ਤੋਂ ਤਾਂ ਉਹ ਪਹਿਲਾਂ ਹੀ ਉਖੜੇ ਹੋਏ ਸਨ। ਮੌਕੇ ਦੇ ਅਫਸਰ ਨਾਲ ਵੈਰ ਪਾ ਕੇ ਉਹ ਪੱਤੇ ਟਾਹਣੀਆਂ ਸਾੜਨ ਨੂੰ ਡਰਦੇ ਸਨ। ਵਕਤਾਂ ਮਾਰੇ ਸੂਰਮੇ ਲੋਕ ਇੱਕ ਤਰ੍ਹਾਂ ਨਾਲ ਬੇਹੇ ਪਾਣੀ ਵਿੱਚ ਹੀ ਵਹਿੰਦੇ ਜਾ ਰਹੇ ਸਨ। ਕਿਸੇ ਤੇ ਓਏ ਨਾ ਕਹਾਉਣ ਵਾਲੇ ਲੋਕ ਹਰ ਰੋਜ਼ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਹਿੱਕ ਤੇ ਪੱਥਰ ਰੱਖ ਕੇ ਬਰਦਾਸ਼ਤ ਕਰਦੇ ਸਨ। ਲੋਕ ਇੰਚਾਰਜ ਤੇ ਬੁਰੀ ਤਰ੍ਹਾਂ ਚਿੜਦੇ। ਉਹ ਦੇਖ ਲੈ ਹਜ਼ੂਰ ਸਿਆਂ, ਉਹ ਜੇ ਕਰਾੜ ਆਪਣੀ ਮੂਤ ਦੀ ਧਾਰ ਦੇ ਰੋੜੇ ਵੇ ਸੀ। ਅਮਲੀ ਅਤਿਅੰਤ ਅੱਕ ਕੇ ਆਖਦਾ, ਓਏ ਅਮਲੀਆ, ਜਦੋਂ ਸ਼ੇਰ ਫੱਟੜ ਹੋ ਕੇ ਡਿੱਗ ਪੈਂਦਾ ਉੱਥੇ ਗਿੱਦੜ ਪਹਿਲਵਾਨ ਆ ਬਣਦੇ ਆ, ਤੇ ਚੋਰਾਂ ਦੇ ਬਾਗਾਂ 'ਚ ਕਾਟੋ ਸਰਦਾਰਨੀ ਹੁੰਦੀ ਹੈ। ਸਮਾਂ ਹੀ ਐਸਾ ਹੈ, ਚੋਰ ਦੀ ਮਾਂ ਕੋਠੀ ਵਿੱਚ ਮੂੰਹ ਕਰੀਏ ਤਾਂ ਕੀ ਕਰੀਏ।
ਹਜੂਰ ਸਿੰਘ ਬੇਬਸ ਸੀ। ਸਿਰ ਕੁੱਟੀ ਵਾਲੀ ਸੱਪ ਵਾਂਗ ਉਹ ਵਿਸ਼ ਜਿਹੀ ਘੋਲ ਰਿਹਾ ਸੀ। ਸਾਡਾ ਸਹੁਰਾ ਕੋਈ ਮੂੰਹ ਤੇ ਨਹੀਂ ਸੀ ਲੰਘਦਾ। ਕਹਿਰਾਂ ਦੀ ਨਮੋਸ਼ੀ ਵਿੱਚ ਥੰਮਣ ਸਿਰ ਫੇਰੀ ਜਾ ਰਿਹਾ ਸੀ। ਇਹ ਗੰਗੂ ਦੀ ਔਲਾਦ ਹੈ ਗੁਰੂ ਦੇ ਪਿਆਰਿਓ, ਗਿਆਨੀ ਨੇ ਕਿਹਾ। ਉਹ ਸਾਰੀ ਸਾਰੀ ਰਾਤ ਇੰਚਾਰਜ ਉੱਤੇ ਕਚੀਰਾਂ ਕਰਦੇ ਰਹਿੰਦੇ। ਕਾਰਵਾਈ ਤੋਂ ਬਾਅਦ ਇੰਚਾਰਜ ਨੇ ਪੂਰਾ ਹਫ਼ਤਾ ਹੀ ਦਰਸ਼ਨ ਨਾ ਦਿੱਤੇ। ਪਤਾ ਨਹੀਂ ਉਹ ਕਿਹੜੇ ਪਹਾੜੀਂ ਚੜ੍ਹ ਗਿਆ ਸੀ। ਲੋਕਾਂ ਨੇ ਕੈਂਪ ਦੇ ਚੌਕੀਦਾਰ ਦੀ ਜਾਨ ਖਾਣੀ ਸ਼ੁਰੂ ਕਰ ਦਿੱਤੀ। ਚੌਕੀਦਾਰ ਵਿਚਾਰਾ ਆਪ ਫਸਿਆ ਹੋਇਆ ਸੀ। ਉਹ ਮੈਂ ਤਾਂ ਭਰਾਵੋ ਆਪ ਤੁਹਾਡੇ ਵਰਗਾ, ਆਖ ਕੇ ਮਸਾਂ ਉਹਨਾਂ ਨੂੰ ਨਾਲੋਂ ਤੋੜਦਾ। ਪਤਾ ਵਿਚਾਰੇ ਚੌਕੀਦਾਰ ਨੂੰ ਵੀ ਕੁਝ ਨਹੀਂ ਸੀ। ਅਫਸਰਾਂ ਦੀਆਂ ਗੱਲਾਂ ਅਫਸਰ ਹੀ ਜਾਣਨ, ਉਹ ਆਖ ਛੱਡਦਾ। ਉਜੜੇ ਲੋਕਾਂ ਦਾ ਦਰਦ ਤਾਂ ਉਸ ਨੂੰ ਬਹੁਤ ਆਉਂਦਾ, ਪਰ ਉਸ ਦੇ ਕੁਝ ਹੱਥ ਵਸ ਨਹੀਂ ਸੀ। ਉਹ ਜ਼ਮੀਰ ਕੁਚਲ ਕੇ ਵੀ ਨੌਕਰੀ ਕਰ ਰਿਹਾ ਸੀ। ਚੌਕੀਦਾਰ ਦੇ ਅੰਦਰ ਇਨਸਾਨੀ ਦਿਲ ਧੜਕਦਾ ਸੀ, ਜ਼ਮੀਰ ਕੁਰਲਾਉਂਦੀ ਸੀ, ਆਤਮਾ ਬਿਲਕਦੀ ਸੀ, ਪਰ ਜਵਾਕਾਂ ਦੇ ਪੇਟ ਭਰਨ ਲਈ ਅੱਖਾਂ ਅਤੇ ਕੰਨ ਮੁੰਦ ਕੇ ਧੱਕੇ ਨਾਲ ਨੌਕਰੀ ਕਰ ਰਿਹਾ ਸੀ। ਉਹ ਆਤਮਾ ਦਾ ਗਲਾ ਦਬਾ ਦਿੰਦਾ, ਜ਼ਮੀਰ ਦੀ ਆਵਾਜ਼ ਦੱਬ ਦਿੰਦਾ, ਰੋਂਦਾ ਦਿਲ ਘੁੱਟ ਕੇ ਬੰਨ੍ਹ ਲੈਂਦਾ। ਪਰ ਸਾਰੀ ਸਾਰੀ ਰਾਤ ਉਸ ਨੂੰ ਨੀਂਦ ਨਾ ਪੈਂਦੀ। ਜੇ ਨੀਂਦ ਆਉਂਦੀ ਤਾਂ ਭੁੱਖੇ ਚਿਹਰੇ ਉਸ ਨੂੰ ਖਾਣ ਪੈਂਦੇ, ਉਹ ਤੜਪ ਕੇ ਜਾਗਦਾ। ਕੈਂਪ ਵਿੱਚ ਸਿਰਫ ਦੋ ਵਾਰ ਖਿਚੜੀ ਵਰਤਾਈ ਜਾਂਦੀ। ਨਹਿਰ ਦਾ ਪਾਣੀ ਵਰਤਿਆ ਜਾਂਦਾ। ਨਹਿਰ ਵਿੱਚ ਕੈਂਪ ਵਾਲੇ ਹਰ ਰੋਜ਼ ਸੌ ਸੌ ਲਾਸ਼ ਤਰਦੀ ਜਾਂਦੀ ਵੇਖਦੇ, ਪਰ ਫਿਰ ਵੀ ਮਜਬੂਰੀ ਬਸ ਉਹਨਾਂ ਨੂੰ ਉਸੇ ਨਹਿਰ ਦਾ ਹੀ ਪਾਣੀ ਪੀਣਾ ਪੈਂਦਾ। ਕੈਂਪ ਨੂੰ ਸਰਕਾਰ ਵੱਲੋਂ ਘੱਟ ਪਰ ਗੁਆਂਢੀ ਪਿੰਡਾਂ ਵੱਲੋਂ ਵੱਧ ਮਦਦ ਮਿਲਦੀ। ਪਿੰਡਾਂ ਦੇ ਲੋਕ ਗੁੜ, ਚਾਹ, ਆਟਾ ਤੇ ਹੋਰ ਲੋੜੀਂਦੀਆਂ ਚੀਜ਼ਾਂ ਥੋਕ ਵਿੱਚ ਕੈਂਪ ਵਿੱਚ ਪਹੁੰਚਦੀਆਂ ਕਰਦੇ। ਸਤਯੁਗੀ ਲੋਕ ਭੁੱਖੇ ਦਾ ਮੂੰਹ ਗੁਰੂ ਦੀ ਗੋਲਕ ਦੇ ਪ੍ਰਤੀਕ ਸਨ। ਉਹ ਥੋੜ੍ਹੇ ਚੋਂ ਥੋੜ੍ਹਾ, ਬਹੁਤੇ ਚੋਂ ਬਹੁਤਾ ਕੈਂਪ ਵਿੱਚ ਪਹੁੰਚਦਾ ਕਰਦੇ। ਕਈ ਦਿਆਲੂ ਮਾਈਆਂ ਰੋਟੀਆਂ ਪਕਾ ਕੇ ਖੁਦ ਬੱਚੇ ਤੇ ਬੁੱਢਿਆਂ ਨੂੰ ਖਵਾ ਕੇ ਜਾਂਦੇ, ਦੁੱਧ ਪਿਆ ਕੇ ਜਾਂਦੇ, ਬਿਮਾਰਾਂ ਠਮਾਰਾਂ ਦੀ ਦਿਲੋਂ ਸੇਵਾ ਕਰਦੇ। ਪਾਪੀ ਪੇਟ ਸ਼ਾਂਤ ਸੰਤੁਸ਼ਟ ਹੋ ਜਾਂਦਾ ਤਾਂ ਲੋਕ ਅਸੀਸਾਂ ਦੀ ਸ਼ੈਬਰ ਲਾ ਦਿੰਦੇ। ਧਰਤੀ ਮਾਤਾ ਇਹੋ ਜਿਹੇ ਲੋਕਾਂ ਆਸਰੇ ਖੜੀ ਐ, ਗਿਆਨੀ ਬਚਨ ਫਰਮਾਉਂਦਾ। ਨਹੀਂ ਹੁਣ ਨੂੰ ਗਰਕ ਨਾ ਜਾਂਦੀ, ਥੰਮਣ ਮਗਰ ਹੀ ਵੋਟ ਪਾਉਂਦਾ। ਪੰਦਰਾਂ ਦਿਨਾਂ ਬਾਅਦ ਇੰਚਾਰਜ ਨੇ ਫਿਰ ਕੈਂਪ ਵਿੱਚ ਗੇੜਾ ਮਾਰਿਆ। ਉਸ ਨਾਲ ਇੱਕ ਹੋਰ ਉਹੋ ਜਿਹਾ ਹੀ ਬੰਦਾ ਹੋਰ ਸੀ। ਲੋਕ ਹੜ੍ਹ ਦੇ ਪਾਣੀ ਵਾਂਗ ਇਕੱਠੇ ਹੋ ਗਏ। ਚੌਕੀਦਾਰ ਵੀ ਹਾਜ਼ਰ ਸੀ। ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ ਸਨ। ਇੰਚਾਰਜ ਦੇ ਇਸ਼ਾਰੇ ਤੇ ਗੱਲਾਂ ਬੰਦ ਹੋ ਗਈਆਂ। ਆ ਵੀ ਸ਼ਰਨਾਰਥੀ ਭਰਾਵੋ, ਮੈਂ ਤੁਹਾਡੀ ਮਲਕੀਅਤ ਦਾ ਜਾਇਜ਼ਾ ਲੈਣਾ ਸੀ, ਸੋ ਲੈ ਲਿਆ। ਸਾਰਾ ਰਿਕਾਰਡ ਉੱਪਰ ਦੇ ਦਿੱਤਾ ਗਿਆ ਹੈ। ਸਾਰੀ ਅਲਾਟਮੈਂਟ ਦੇ ਪਰਵਾਨੇ ਉੱਪਰੋਂ ਤਸਦੀਕ ਹੋ ਕੇ ਆਉਣਗੇ। ਅੱਜ ਦੀ ਅਲਾਟਮੈਂਟ ਦੇ ਇੰਚਾਰਜ ਜਨਾਬ ਸਰਦਾਰ ਤੋਤਾ ਸਿੰਘ ਹੋਣਗੇ, ਤੁਹਾਡੇ ਪੰਜਾਬੀ ਭਾਈ ਹਨ। ਸੋ ਅੱਜ ਤੋਂ ਅਲਾਟਮੈਂਟ ਦੇ ਸਾਰੇ ਅਧਿਕਾਰ ਇਹਨਾਂ ਪਾਸ ਹਨ। ਜਦੋਂ ਹੀ ਅਲਾਟਮੈਂਟ ਦੇ ਪਰਵਾਨੇ ਤਸਦੀਕ ਹੋ ਕੇ ਆ ਗਏ, ਤੁਹਾਨੂੰ ਅਲਾਟ ਹੋਈ ਜ਼ਮੀਨ ਤੇ ਘਰ ਮਿਲ ਜਾਣਗੇ, ਸਮਝੇ? ਅਲਾਟਮੈਂਟ ਨੂੰ ਕਿੰਨੇ ਕੁ ਦਿਨ ਲੱਗਣਗੇ ਸਰਕਾਰ? ਥੰਮਣ ਨੇ ਪੁੱਛਿਆ। ਉਹ ਇਹ ਤਾਂ ਉੱਪਰਲਿਆਂ ਤੇ ਗੱਲ ਹੈ, ਪਰਵਾਨੇ ਆ ਜਾਣ ਕੱਲ੍ਹ ਆ ਜਾਣ, ਜੇ ਨਾ ਆਉਣ ਮਹੀਨੇ ਵੀ ਲੱਗ ਸਕਦੇ। ਪਹਿਲੇ ਇੰਚਾਰਜ ਦੀ ਥਾਂ ਹੁਣ ਤੋਤਾ ਸਿੰਘ ਬੋਲਿਆ। ਸਾਰਿਆਂ ਨੂੰ ਜਿਵੇਂ ਸੱਪ ਸੁੰਘ ਗਿਆ।
ਸਰਕਾਰ, ਉੱਪਰਲਿਆਂ ਨੇ ਕਿਹੜਾ ਪਰਵਾਨਿਆਂ ਤੇ ਹਲ ਵਾਹੁਣਾ, ਘੁੱਗੀ ਮਾਰਨੀ, ਮਾਰ ਕੇ ਕੰਮ ਨਿਬੇੜਨ ਵਿੱਚੋਂ। ਹਜੂਰ ਸਿੰਘ ਨੇ ਤਾਹਣੇ ਭਰੀ ਬੇਨਤੀ ਕੀਤੀ। ਉਹ ਜੇ ਮੇਰਾ ਵੱਸ ਚੱਲੇ ਤਾਂ ਉਹਨੂੰ ਸਾਰਾ ਪਾਕਿਸਤਾਨ ਹੀ ਅਲਾਟ ਕਰ ਦਿਆਂ। ਤੋਤਾ ਸਿੰਘ ਨੇ ਵਿਅੰਗ ਦਾ ਬਾਣ ਮਾਰਦਿਆਂ ਉੱਤਰ ਮੋੜਿਆ। ਉਹ ਪਾਕਿਸਤਾਨ 'ਚ ਤਾਂ ਘੁੱਗ ਵਸਦੇ ਸੀ ਸਰਕਾਰ, ਚਿੜੀ ਚੂਕਦੀ ਨਹੀਂ ਸੁਣਦੀ ਸੀ, ਕੰਨ ਹੇਠ ਹੱਥ ਧਰ ਕੇ ਸੌਂ ਛੱਡੀਦਾ ਸੀ, ਚੰਗਾ ਖਾਂਦੇ ਸੀ, ਮੰਦਾ ਬੋਲਦੇ ਸੀ। ਬੇੜੀ ਤਾਂ ਆਜ਼ਾਦੀ ਦੀ ਬਹਿ ਗਈ, ਆਹ ਦੇਖ ਲਓ ਮਲੰਗ ਹੋਏ ਬੈਠੇ ਆ। ਅਮਲੀ ਦੀ ਸੱਚੀ ਗੱਲ ਤੇ ਇੰਚਾਰਜ ਦਾ ਮੂੰਹ ਤਖਤੇ ਦੀ ਚੀਥ ਵਾਂਗ ਬੰਦ ਹੋ ਗਿਆ। ਅਮਲੀ ਨੇ ਥੋਬਾ ਹੀ ਤਲਾ ਦਿੱਤਾ ਸੀ। ਘੇਰੇ ਵਿੱਚ ਆਇਆ ਬਿੱਲਾ ਗਿੱਦੜ ਮਾਰ ਨੂੰ ਲੀਰਾਂ ਕਰ ਦਿੰਦਾ ਸੋਚ ਕੇ ਇੰਚਾਰਜ ਰਜਿਸਟਰ ਚੁੱਕ ਤੁਰ ਗਏ। ਲੋਕ ਬੜੇ ਕਸੂਤੇ ਫਸੇ ਹੋਏ ਸਨ। ਇੰਚਾਰਜ ਹਫ਼ਤੇ ਵਿੱਚ ਦੋ ਵਾਰ ਆਉਂਦਾ ਤੇ ਕੋਈ ਨਾ ਕੋਈ ਲਾਰਾ ਮਾਰ ਕੇ ਤੁਰ ਜਾਂਦਾ। ਇੱਕ ਦਿਨ ਇੰਚਾਰਜ ਤੋਤਾ ਸਿੰਘ ਇੱਕ ਮੁਨਸ਼ੀ ਨੂੰ ਨਾਲ ਲੈ ਕੇ ਆਇਆ। ਖੁੱਲ੍ਹੇ ਪਜਾਮੇ ਵਿੱਚ ਮੁਨਸ਼ੀ ਚੁੱਕ ਕੇ ਪਾਇਆ ਗਿਆ ਲੱਗਦਾ ਸੀ। ਉਸ ਦੀਆਂ ਦੁਨਾਲੀ ਬੰਦੂਕ ਵਰਗੀਆਂ ਨਾਸਾਂ ਚੋਂ ਹਵਾ ਫਰਨ ਫਰਨ ਆ ਜਾ ਰਹੀ ਸੀ। ਉਹ ਸੂਣ ਵਾਲੀ ਮੱਝ ਵਾਂਗ ਵੱਟ ਜਿਹਾ ਕਰ ਰਿਹਾ ਸੀ। ਮੁਨਸ਼ੀ ਜੀ, ਤੋਤਾ ਸਿੰਘ ਨੇ ਕਿਹਾ। ਜੀ ਸਰਕਾਰ। ਮੁਨਸ਼ੀ ਬਿੰਡੇ ਵਾਂਗ ਟਿਆਂਕਿਆ। ਇਹਨਾਂ ਨੂੰ ਹਦਾਇਤਾਂ ਸੁਣਾਓ। ਜੀ ਸਰਕਾਰ। ਮੁਨਸ਼ੀ ਉੱਠ ਕੇ ਖੜ੍ਹਾ ਹੋ ਗਿਆ। ਉਸਨੇ ਕੰਗੂਰਾ ਮਾਰ ਕੇ ਸੁੱਕਾ ਜਿਹਾ ਥੁੱਕ ਥੁੱਕਿਆ ਅਤੇ ਬੋਤੇ ਦੇ ਖੋਪਿਆਂ ਜਿੱਡੀਆਂ ਮੋਟੀਆਂ ਐਨਕਾਂ ਚਾੜ੍ਹ ਲਈਆਂ। ਐਨਕਾਂ ਪਿੱਛੇ ਉਸ ਦੀਆਂ ਸ਼ੈਤਾਨ ਅੱਖਾਂ ਘੁੱਕੀ ਜਾ ਰਹੀਆਂ ਸਨ। ਸਾਹਮਣੇ ਖੜ੍ਹਾ ਅਮਲੀ ਖੂੰਡੇ ਤੇ ਠੋਡੀ ਰੱਖੀ ਉਸ ਦੀਆਂ ਚਾਲਾਂ ਦੇਖ ਰਿਹਾ ਸੀ। ਲਓ ਬਈ ਭਰਾਵੋ, ਉਸਨੇ ਆਪਣੇ ਬੋਝੇ ਵਿੱਚੋਂ ਇੱਕ ਵੱਡਾ ਸਾਰਾ ਕਾਗਜ਼ ਕੱਢ ਲਿਆ। ਗੋਲੀ ਦਾਗਣ ਵਾਂਗ ਉਸਨੇ ਅੱਖਾਂ ਦੀ ਸ਼ਿਸ਼ਤ ਕਾਗਜ਼ ਤੇ ਸਿੰਨੀ ਹੋਈ ਸੀ। ਹਦਾਇਤਾਂ ਉੱਪਰੋਂ ਇਹ ਹੈ, ਅਲਾਟਮੈਂਟ ਦੀ ਸੂਚੀ ਤਿਆਰ ਹੋ ਚੁੱਕੀ ਹੈ। ਅਲਾਟਮੈਂਟ ਨੰਬਰਾਂ ਦੇ ਹਿਸਾਬ ਨਾਲ ਹੋਵੇਗੀ। ਹਰ ਪਰਿਵਾਰ ਦੇ ਨੰਬਰ ਹਰ ਰੋਜ਼ ਕੈਂਪ ਵਿੱਚ ਦਸਤੀ ਪੁੱਜ ਜਾਇਆ ਕਰਨਗੇ। ਸੋ ਭਰਾਵੋ, ਕਿਰਪਾ ਕਰਕੇ ਕੋਈ ਸ਼ਰਨਾਰਥੀ ਬਿਨਾਂ ਨੰਬਰ ਤੋਂ ਇੱਥੇ ਆ ਕੇ ਸਾਡਾ ਸਮਾਂ ਬਰਬਾਦ ਨਾ ਕਰੇ। ਪਰਸੋਂ ਤੋਂ ਨੰਬਰ ਆਉਣੇ ਸ਼ੁਰੂ ਹੋ ਜਾਣਗੇ। ਜਿਸ ਪਰਿਵਾਰ ਨੂੰ ਜਿੱਥੇ ਵੀ ਜ਼ਮੀਨ ਅਲਾਟ ਹੋਵੇਗੀ ਉਸ ਨੂੰ ਉੱਥੇ ਹੀ ਜਾਣਾ ਹੋਵੇਗਾ। ਸਾਰਾ ਹਿੰਦੁਸਤਾਨ ਹੀ ਸਾਡਾ ਆਪਣਾ ਹੈ। ਅਲਾਟ ਹੋਈ ਜ਼ਮੀਨ ਬਾਰੇ ਨਾ ਨੁੱਕਰ ਜਾਂ ਕਲੇਸ਼ ਕਰੋਗੇ, ਉਤਨੇ ਹੀ ਨੰਬਰ ਪਿੱਛੇ ਪੈਂਦੇ ਜਾਣਗੇ ਤੇ ਉਡੀਕ ਵੱਧ ਕਰਨੀ ਪਵੇਗੀ। ਇਹ ਵੀ ਹੋ ਸਕਦਾ ਜ਼ਮੀਨ ਦਾ ਕੋਟਾ ਖਤਮ ਹੋ ਜਾਵੇ ਤੇ ਤੁਸੀਂ ਸਾਰੇ ਕਾਸੇ ਤੋਂ ਹੀ ਵਾਂਝੇ ਰਹਿ ਜਾਵੋ। ਵਕਤ ਤੋਂ ਖੁੰਝੀ ਡੂਮਣੀ ਗਾਹੇ ਅਲਪਤਾਲ। ਸੋ ਭਰਾਵੋ, ਮੈਂ ਤਾਂ ਇਹੀ ਕਹੂੰਗਾ ਕਿ ਜਿਸ ਸੱਜਣ ਮਿੱਤਰ ਨੂੰ ਜਿੱਥੇ ਵੀ ਜ਼ਮੀਨ ਅਲਾਟ ਹੋਵੇ ਹੱਸ ਕੇ ਕਬੂਲ ਕਰ ਲਈ ਜਾਵੇ। ਸਿਆਣੇ ਕਹਿੰਦੇ ਆ, ਜਾਂਦੇ ਚੋਰ ਦੀ ਤੜਾਗੀ ਸਹੀ। ਇਹ ਹਦਾਇਤ ਮੈਂ ਫਿਰ ਕਰੂੰਗਾ ਕਿ ਜਿਸ ਭਰਾ ਦੇ ਨੰਬਰ ਆਉਣ ਉਹੀ ਅਲਾਟਮੈਂਟ ਬਾਰੇ ਆਵੇ, ਨੰਬਰ ਤੋਂ ਬਗੈਰ ਕੋਈ ਨਾ ਆਵੇ, ਕੋਈ ਫਾਇਦਾ ਨਹੀਂ। ਤੁਸੀਂ ਆਪਣਾ ਅਤੇ ਨਾਲੇ ਸਾਡਾ ਵਕਤ ਖਰਾਬ ਕਰੋਗੇ। ਹਦਾਇਤਾਂ ਤੇ ਧਮਕੀਆਂ ਜਿਹੀਆਂ ਦੇ ਕੇ ਉਹ ਤੁਰ ਗਏ। ਲਓ ਵੀ ਇਹਦੇ ਫੜ ਲਓ, ਲੈ ਲਓ ਅਲਾਟਮੈਂਟ ਮੁੰਸ਼ੀ ਜੀ ਤੋਂ, ਚੁੰਗ ਲਓ ਮੰਮਾ ਮੁੰਸ਼ੀ ਜੀ ਦਾ, ਪੱਟ ਲਓ ਬੈਂਗਲ। ਯਾਰ ਪਹਿਲਾਂ ਇਹਨਾਂ ਦਾ ਨਾ ਮੋਰ ਬਣਾਈਏ, ਨਿੱਤ ਵਾਲੇ ਕੌਡੀ ਛਿੱਕੇ ਕੌਡੀ ਛਿੱਕੇ ਕਰੀ ਜਾਂਦੀ, ਇਹਨਾਂ ਨੂੰ ਥੋੜ੍ਹਾ ਜਿਹਾ ਪਤਾ ਤਾਂ ਲੱਗੇ। ਅਮਲੀ ਦੀ ਠੋਡੀ ਹੇਠਲਾ ਖੁੰਡਾ ਠੋਡੀ ਹੇਠ ਕੂਕਣ ਲੱਗ ਪਿਆ।
ਪਹਿਲਾਂ ਦੇਖ ਤਾਂ ਲਓ ਕੀ ਕਰਦੇ ਆ, ਕਾਹਨੂੰ ਕਮਲੇ ਬਣਦੇ ਹੋ? ਗਿਆਨੀ ਨੇ ਉਹਨਾਂ ਨੂੰ ਠੋਕਰਿਆ। ਪਰਸੋਂ ਕਿਹੜਾ ਦੂਰ ਹੈ, ਪਰਸੋਂ ਤੱਕ ਚੁੱਪ ਰਹੋ। ਬਾਬਾ ਜੇ ਪਰਸੋਂ ਫੇਰ ਕੱਢ ਕੇ ਦਿਖਾ ਦਿੱਤਾ ਫੇਰ? ਇੱਕ ਓਪਰਾ ਗੱਭਰੂ ਗਿਆਨੀ ਜੀ ਨੂੰ ਅਜੀਬ ਜਿਹਾ ਹੀ ਸੰਬੋਧਨ ਹੋਇਆ। ਉਹ ਫੇਰ ਭਾਈ ਨੇ ਕਿਹਾ, ਜਿਹੜੀ ਤੇਰੇ ਕੋਲ ਭੰਗੀਆਂ ਵਾਲੀ ਤੋਪ ਹੈ ਨਾ, ਉਹ ਚਲਾ ਦੇਈਂ। ਗਿਆਨੀ ਪੂਰਨ ਸਿੰਘ ਨੇ ਬੜੇ ਸਹਿਜ ਸੁਭਾਅ ਆਖਿਆ ਤਾਂ ਮੁੰਡੇ ਦੀ ਜੀਭ ਠਾਕੀ ਗਈ। ਕਲੇਸ਼ ਕਰੇ ਕੁਝ ਨਹੀਂ ਮਿਲਣਾ। ਮੁੰਡਾ ਚੁੱਪ ਕਰ ਗਿਆ। ਗੱਲ ਵੀ ਸਹੀ ਸੀ, ਕਿਹੜਾ ਕੋਈ ਜ਼ੋਰ ਸੀ। ਬੋਲ ਬੁਲਾਰਾ ਕਰਕੇ ਆਪਣੇ ਪੈਰੀਂ ਆਪ ਹੀ ਕੁਹਾੜਾ ਵੱਜਣਾ ਸੀ। ਇੰਚਾਰਜ ਅਤੇ ਮੁਨਸ਼ੀ ਗੌਰਮੈਂਟ ਦੇ ਬੰਦੇ ਸਨ, ਰੱਬ ਨੇੜੇ ਜਾਂ ਘਸੁੰਨ। ਉਹਨਾਂ ਨੇ ਤਾਂ ਚਿੜ ਕੇ ਨਾਂ ਦੀ ਝਰੀਟ ਹੀ ਮਾਰ ਦੇਣੀ ਸੀ ਜਾਂ ਫਿਰ ਸ਼ਰਨਾਰਥੀ ਵੱਲੋਂ ਨਾ ਮਨਜ਼ੂਰ ਹੀ ਲਿਖ ਦੇਣਾ ਸੀ। ਕਿਹੜਾ ਉਹਨਾਂ ਦਾ ਹੱਥ ਫੜ ਲੈਣਾ ਸੀ। ਅਗਲੇ ਸਿਰੋਂ ਸਰਦਾਰ ਸਨ। ਜੇ ਬੋਤਾ ਇੱਛ ਇੱਛ ਕਰੇ ਤੋਂ ਨਾ ਬੈਠੇ, ਫਿਰ ਉਹਦਾ ਕੀ ਫੜ ਲਈਏ? ਧੱਕੇ ਨਾਲ ਫੜ ਕੇ ਤਾਂ ਬਿਠਾਉਣੋਂ ਰਹੇ। ਚੁੱਪ ਹੀ ਬਿਹਤਰ ਸੀ। ਗੱਲ ਕਹਿੰਦੀ ਸੀ, ਤੂੰ ਮੈਨੂੰ ਮੂੰਹੋਂ ਕੱਢ, ਮੈਂ ਤੈਨੂੰ ਪਿੰਡੋਂ ਕੱਢ ਕੇ ਵਿਖਾਉਂਦੀ ਹਾਂ। ਕੌੜਾ ਬੋਲ ਤਾਂ ਆਪਣਾ ਝੱਗਾ ਚੌੜ ਕਰਨ ਵਾਲੀ ਗੱਲ ਸੀ। ਖੱਜਲ ਖੁਆਰੀ ਵਾਧੂ ਦੀ, ਸਬਰ ਸੰਤੋਖ ਰੱਖਣਾ ਹੀ ਪੈਣਾ ਸੀ। ਇੱਕ ਚੁੱਪ ਵਿੱਚ ਹੀ ਸੌ ਸੁੱਖ ਸੀ। ਉਹ ਨਾਲੇ ਜੇ ਧੂਤਕੜਾ ਪਾਵੋਗੇ ਅਗਲੇ ਸਿਰ ਹੋਣਗੇ। ਅਮਲੀ ਨੇ ਸਿਆਣੀ ਗੱਲ ਦੱਸੀ। ਕਬੀਰ ਸੰਗਤ ਕਰੀਏ ਸਾਧ ਕੀ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗੇ ਪੱਲੇ ਸਭ ਕਿਛ ਪਾਏ। ਸੋ ਸ਼ੇਰਾ ਗੁੱਸਾ ਨਹੀਂ ਕਰੀਦਾ ਹੁੰਦਾ, ਗਿਆਨੀ ਜੀ ਨੇ ਕਿਹਾ। ਉਸ ਨੂੰ ਉਜੜੇ ਲੋਕਾਂ ਦੇ ਦੁੱਖ ਦਾ ਪੂਰਾ ਪੂਰਾ ਅਹਿਸਾਸ ਸੀ। ਦੁੱਖ ਨੂੰ ਗਿਆਨੀ ਸਮਝਦਾ ਸੀ, ਪਰ ਇਤਨਾ ਗੁੱਸਾ ਵੀ ਚੰਡਾਲ ਸੀ। ਉਜੜੇ ਬੰਦਿਆਂ ਦਾ ਗੌਰਮੈਂਟ ਦੇ ਸਾਨ੍ਹਾਂ ਮੂਹਰੇ ਗੁੱਸਾ ਚੱਲਣਾ ਵੀ ਕਦੋਂ ਸੀ। ਬਾਬਾ ਗਲਤੀ ਹੋ ਗਈ, ਪਰ ਭੁੱਖਾ ਢਿੱਡ ਭੜਕਦਾ, ਕੀ ਕਰੀਏ? ਕਿਹੜੇ ਖੂਹ ਟੋਭੇ ਵਿੱਚ ਛਾਲ ਮਾਰੀਏ? ਵਧੀਆ ਢੋਲੇ ਦੀਆਂ ਲਾਉਂਦੇ ਸੀ, ਟੱਪਰੀ ਬੱਸ ਬਣੇ ਬੈਠੇ ਆਂ। ਮੁੰਡੇ ਨੇ ਪਛਤਾਵੇ ਦੇ ਨਾਲ ਗੁੱਸਾ ਵੀ ਉਗਲਿਆ। ਜਿਹੜੇ ਘਰਾਂ ਚੋਂ ਮੰਗਤੇ ਰੱਜ ਰੱਜ ਜਾਂਦੇ ਸੀ, ਉਹੀ ਅੱਜ ਰੋਟੀ ਖੁਣੋਂ ਵੀ ਆਰੀ ਹੋਏ ਬੈਠੇ ਆ। ਕੋਈ ਹੋਰ ਫਟਿਆ ਬੋਲਿਆ, ਉਹ ਦੁੱਖ ਸ਼ੇਰੋ ਮੈਂ ਸਾਰਿਆਂ ਦੇ ਹੀ ਸਮਝਦਾ, ਤੁਹਾਡੇ ਨਾਲੋਂ ਘੱਟ ਦੁਖੀ ਮੈਂ ਵੀ ਨਹੀਂ, ਪਰ ਗੁੱਸਾ ਵੀ ਉੱਥੇ ਦਿਖਾਈਏ ਜਿੱਥੇ ਚੱਲ ਜਾਵੇ। ਗਿਆਨੀ ਨੇ ਗੁੱਸੇ ਤੇ ਪਾਣੀ ਛਿੜਕਿਆ। ਗਰੀਬ ਗੁਰਬੇ ਦੇ ਨਾਂ, ਰਾਹੀ ਪਾਂਧੀ ਦੇ ਨਾਂ, ਚਿੜੀ ਜਨੌਰ ਦੇ ਨਾਂ ਲੈ ਕੇ ਬਿਜਾਈ ਸ਼ੁਰੂ ਕਰਨ ਵਾਲੇ ਜੱਟ ਅੱਜ ਆਪ ਖਾਲੀ ਠੂਠਾ ਫੜੀ ਬੈਠੇ ਗੌਰਮੈਂਟ ਦਾ ਮੂੰਹ ਦੇਖ ਰਹੇ ਸਨ। ਕੋਈ ਪਾਸਾ ਉਹਨਾਂ ਨੂੰ ਝੱਲ ਨਹੀਂ ਰਿਹਾ ਸੀ। ਪਿੰਡ ਦੇ ਲੋਕ ਹੀ ਉਹਨਾਂ ਦੇ ਝਾਲੂ ਸਨ। ਉਹ ਖਿਚੜੀ ਖਾ ਕੇ, ਪਾਣੀ ਪੀ ਕੇ ਕਾਲਜਾ ਠਾਰ ਲੈਂਦੇ। ਮੁੰਸ਼ੀ ਦੀ ਪਰਸੋਂ ਵੀ ਆ ਗਈ। ਸਿਰਫ ਤਿੰਨ ਪਰਿਵਾਰਾਂ ਦੇ ਹੀ ਨੰਬਰ ਆਏ। ਨਿਰਾਸ਼ਤਾ ਫੈਲ ਗਈ। ਮੁੰਸ਼ੀ ਸਾਹਣ ਵਾਂਗੂ ਫੁਕਾਰੇ ਮਾਰਦਾ ਆਇਆ ਤੇ ਤਿੰਨ ਪਰਿਵਾਰਾਂ ਨੂੰ ਅਲਾਟਮੈਂਟ ਕਰਕੇ ਮੁੜ ਗਿਆ। ਇੰਚਾਰਜ ਨੇ ਮੂੰਹ ਵੀ ਨਹੀਂ ਦਿਖਾਇਆ ਸੀ। ਜੇ ਇਉਂ ਹੀ ਲੰਬਰ ਲਾਉਣ ਲੱਗੇ ਤਾਂ ਅਲਾਟਮੈਂਟਾਂ ਨੂੰ ਤਾਂ ਸਾਲ ਲੱਗ ਜੂ। ਅਮਲੀ ਨੇ ਕੈਂਪ ਦੇ ਲੋਕਾਂ ਨੂੰ ਦਿਮਾਗ ਵਿੱਚ ਹੀ ਤਕਸੀਮ ਕੀਤਾ। ਓਏ ਉਦੋਂ ਤਾਈਂ ਤਾਂ ਭੁੱਖੇ ਮਰ ਜਾਂਗੇ, ਕੋਈ ਹੋਰ ਬੋਲਿਆ। ਉਹ ਕਾਹਲੀ ਨਾ ਕਰੋ, ਇੱਕ ਦੋ ਦਿਨ ਹੋਰ ਦੇਖ ਲਓ, ਫਿਰ ਇੰਚਾਰਜ ਦੇ ਪੇਸ਼ ਹੋਵਾਂਗੇ।
ਗਿਆਨੀ ਨੇ ਰਾਏ ਦਿੱਤੀ, ਸਾਰਿਆਂ ਨੇ ਮੰਨ ਲਈ। ਦਿਨ ਬ ਦਿਨ ਨੰਬਰ ਵੱਧ ਕੇ ਆਉਣ ਲੱਗੇ, ਪਰ ਦਸਾਂ ਤੋਂ ਨੰਬਰ ਨਾ ਵਧੇ। ਮਹੀਨਾ ਲੰਘ ਗਿਆ। ਦੁਖੀ ਅਤੇ ਲਾਚਾਰ ਲੋਕਾਂ ਨੇ ਇੰਚਾਰਜ ਦੀ ਜਾਨ ਖਾਣੀ ਸ਼ੁਰੂ ਕਰ ਦਿੱਤੀ। ਪਾਣੀ ਉਹਨਾਂ ਦੇ ਸਿਰਾਂ ਤੋਂ ਲੰਘਦਾ ਜਾ ਰਿਹਾ ਸੀ। ਪਰਿਵਾਰ ਦੇ ਬਿਮਾਰ ਮੈਂਬਰ ਉਹਨਾਂ ਦਾ ਵਾਧੂ ਜਾਨ ਦਾ ਖੌਅ ਬਣੇ ਹੋਏ ਸਨ। ਸੰਤੀ ਦਾ ਉਹੀ ਹਾਲ ਸੀ। ਕੁੜੀ ਮੇਲੋ ਦਾ ਕਮਲ ਮਾਰੀ ਜਾ ਰਹੀ ਸੀ। ਲੋਕ ਅਥਾਹ ਦੁਖੀ ਸਨ। ਅਮਲੀ, ਹਜੂਰ ਸਿੰਘ, ਥੰਮਣ, ਗਿਆਨੀ ਤੇ ਗੁਰਮੁਖ ਇੰਚਾਰਜ ਦੇ ਜਾ ਹਾਜ਼ਰ ਹੋਏ। ਇੰਚਾਰਜ ਕੁਰਸੀ ਤੇ ਲਿਸ਼ਕਿਆ ਬੈਠਾ ਸੀ। ਚੌਕੀਦਾਰ ਭੁੰਜੇ ਹੀ ਬਿਠਾਇਆ ਹੋਇਆ ਸੀ। ਸਰਕਾਰ ਸਾਡੀ ਅਲਾਟਮੈਂਟ ਬਾਰੇ ਵੀ ਦੱਸ ਦਿੰਦੇ। ਅਮਲੀ ਨੇ ਦੋਵੇਂ ਹੱਥ ਜੋੜ ਕੇ ਇੰਚਾਰਜ ਨੂੰ ਬੇਨਤੀ ਕੀਤੀ। ਉਹ ਅੱਧ ਕੂਦਾ ਹੋਇਆ ਖੜਾ ਸੀ। ਤੂੰ ਬੜੀ ਜਾਨ ਖਾਧੀ ਹੈ ਯਾਰ। ਸਰਦਾਰ ਜੀ, ਤੀਆਂ ਤੇ ਪੰਜ ਦਿਨ ਹੋ ਗਏ ਖੁਆਰ ਹੁੰਦਿਆਂ ਨੂੰ, ਨਿੱਤ ਧੱਕੇ ਖਾ ਕੇ ਮੁੜ ਜਾਈਦਾ। ਫਿਰ ਸਾਡੇ ਤੇ ਕੋਈ ਸਾਣ ਹੈ? ਇੱਕ ਪਾਸੇ ਤੁਹਾਡੀ ਮਦਦ ਕਰੀਏ, ਉੱਤੋਂ ਧੌਂਸਾਂ ਵੀ ਸਹੀਏ। ਇੰਚਾਰਜ ਕੋਹੜ ਕਿਰਲੇ ਵਾਂਗ ਆਕੜ ਗਿਆ। ਸਰਕਾਰ ਉਜੜ ਕੇ ਆਏ ਹਾਂ, ਫਿਰ ਮੈਂ ਕੀ ਪਿਲਸਣ ਲਾ ਦਿਆਂ? ਸਰਕਾਰ ਮਲਕੀਅਤ ਤਾਂ ਗੌਰਮੈਂਟ ਦੀ ਹੈ, ਤੁਸੀਂ ਤਾਂ ਸਿਰਫ ਘੁੱਗੀ ਮਾਰਨੀ ਹੈ। ਤੂੰ ਮੈਨੂੰ ਕਾਨੂੰਨ ਸਿਖਾਉਣਾ? ਸਰਕਾਰ ਅਸੀਂ ਕਾਹਦੇ ਕਾਨੂੰਨ ਸਿਖਾਉਣੇ ਆ? ਕਾਨੂੰਨ ਤਾਂ ਸਾਡੇ ਪਿਓ ਦਾਦੇ ਨੂੰ ਨਹੀਂ ਆਏ, ਛਿੱਤਰ ਘੜੀਸਦੇ ਹੀ ਮਰ ਗਏ। ਅਸੀਂ ਤਾਂ ਸਰਕਾਰ ਮਿਹਨਤ ਸੁਭਾਅ ਕਰਨ ਵਾਲੇ ਆ। ਨੰਬਰ ਨਿਕਲੇ ਤੋਂ ਆਈਂ। ਸਰਕਾਰ ਨੰਬਰ ਦਾ ਪਤਾ ਨਹੀਂ ਕਿਹੜੇ ਯੁੱਗ ਜਾ ਕੇ ਨਿਕਲੂਗਾ, ਕਰ ਦਿੰਦੇ ਕਿਰਪਾ ਗਰੀਬਾਂ ਤੇ। ਤੈਨੂੰ ਇੱਕ ਵਾਰੀ ਕਹਿ ਦਿੱਤਾ, ਨੰਬਰ ਨਿਕਲੇ ਤੋਂ ਆਈਂ, ਚੱਲ ਦਫਾ ਹੋ ਜਾ ਇੱਥੋਂ। ਜੀ ਸਰਕਾਰ। ਬਿਨਾਂ ਨੰਬਰ ਤੋਂ ਇੱਥੇ ਕੋਈ ਮਤ ਆਵੇ। ਜੇ ਆਹ ਖੰਗਰ ਜਾਂ ਫਿਰ ਬਿਨਾਂ ਨੰਬਰ ਤੋਂ ਇੱਥੇ ਆਵੇ, ਪੁੜਪੁੜੀ 'ਚ ਮਾਰੀਂ ਡਾਂਗ। ਜੀ ਹਜ਼ੂਰ। ਹੁਣ ਕੰਨ ਖੋਲ ਕੇ ਸੁਣ ਲੈ। ਇੰਚਾਰਜ ਅਮਲੀ ਵੱਲ ਨੂੰ ਬਾਗੜ ਬਿੱਲੇ ਵਾਂਗ ਮੂੰਹ ਖੋਲ ਕੇ ਝਾਕਿਆ। ਜੇ ਹੁਣ ਇੱਥੇ ਬਿਨਾਂ ਨੰਬਰ ਤੋਂ ਪੈਰ ਪਾਇਆ, ਐਸਾ ਵਟਣਾ ਚਾੜਾਂਗੇ ਕਿ ਤੂੰ ਹੱਥ ਬੰਨੇਗਾ। ਅਮਲੀ ਸਤੰਭ ਦੇਖ ਰਿਹਾ ਸੀ। ਅਸੀਂ ਗੌਰਮੈਂਟ ਨੂੰ ਲਿਖ ਕੇ ਦੇ ਦਿਆਂਗੇ ਬਈ ਕੈਂਪ ਵਿੱਚ ਭਗਤੂ ਅਮਲੀ ਦੇ ਨਾਂ ਦਾ ਬੰਦਾ ਹੀ ਕੋਈ ਨਹੀਂ। ਫਿਰ ਭੱਜ ਨਹੀਂ ਜਿੱਥੇ ਭੱਜਣਾ, ਸਮਝ ਗਿਆ? ਅਮਲੀ ਦੇ ਪੈਰਾਂ ਹੇਠੋਂ ਜ਼ਮੀਨ ਖਿਸਕਣ ਲੱਗ ਪਈ। ਫਿਰ ਉਸ ਨੂੰ ਪਤਾ ਨਹੀਂ ਕੀ ਸੁੱਝਿਆ, ਡਰੇ ਭੂਤ ਵਾਂਗ ਚੀਕਦਾ ਪਿਛਲੇ ਪੈਰੀਂ ਖੇਤਾਂ ਨੂੰ ਦੌੜ ਤੁਰਿਆ। ਸਾਰੇ ਹਰਾਸੇ ਜੇ ਮੁੜ ਆਏ। ਦੱਸੋ ਪਾਕਿਸਤਾਨ ਕੀ ਮਾੜਾ ਸੀ, ਕਰਕੇ ਖਾਂਦੇ ਤਾਂ ਸੀ। ਥੰਮਣ ਨੇ ਹਜੂਰ ਸਿੰਘ ਨੂੰ ਆਖਿਆ। ਕਰਕੇ ਕੀ ਖਾਂਦੇ ਸੀ? ਰੰਗੀ ਵਸਦੇ ਸੀ ਥੰਮਣਾ, ਰੰਗੀ ਵਸਦੇ ਸੀ। ਹਜੂਰ ਸਿੰਘ ਵੀ ਅਲਾਟਮੈਂਟ ਪੱਖੋਂ ਹੋਰ ਦੁਖੀ ਸਿਰ ਫੇਰੀ ਜਾ ਰਿਹਾ ਸੀ। ਲੀਰਾਂ ਵਿੱਚ ਉਸ ਦਾ ਪਿੰਜਰ ਸਰੀਰ ਖੜਕ ਰਿਹਾ ਸੀ। ਆਏ ਆਜ਼ਾਦੀ ਦੇ ਆ ਆਜ਼ਾਦੀ ਹੈ, ਮੰਗਤਿਆਂ ਵਾਂਗੂ ਠੂਠੇ ਚੁੱਕੀ ਫਿਰਦੇ ਆ, ਆਪਦੀ ਜ਼ਮੀਨ ਆਪ ਨੂੰ ਨਹੀਂ ਮਿਲਦੀ। ਓਏ ਮੌਤ ਪੈ ਜੇ ਤੁਹਾਨੂੰ ਲੀਡਰੋ, ਰਹਿ ਜੋ ਸੁੱਤੇ ਹੀ ਤੁਸਾਂ, ਕੱਖ ਨਾ ਰਹੇ ਤੁਹਾਡਾ ਉੱਤਾਂ ਦੇ ਜਾਣਿਓ। ਅਮਲੀ ਗੱਡੇ ਕੋਲ ਬੈਠਾ ਵੈਣ ਪਾਈ ਜਾ ਰਿਹਾ ਸੀ। ਆਪਦੀਆਂ ਕੁਰਸੀਆਂ ਖਾਤਰ ਦੁਨੀਆ ਮਰਵਾ ਕੇ ਧਰਤੀ ਉੱਜੜ ਵਾਧੂ ਦੇ ਗਏ। ਉਸ ਦਾ ਕੀਰਨਾ ਕਾਲਜਾ ਪਾੜਦਾ ਸੀ। ਉਸ ਦੇ ਜ਼ਖਮਾਂ ਵਿੱਚ ਪਾਕ ਪੈ ਕੇ ਕੀੜੇ ਚੱਲ ਗਏ ਸਨ, ਜਿਸ ਕਰਕੇ ਉਹ ਹਾਕਮਾਂ ਦੀ ਜਾਨ ਨੂੰ ਰੋ ਰਿਹਾ ਸੀ। ਕਿਸੇ ਪਾਸੇ ਜੋਕਰੇ ਨਹੀਂ ਛੱਡੇ ਇਹਨਾਂ ਦੀ ਆਜ਼ਾਦੀ ਨੇ, ਹਾਏ ਓ ਡਾਢਿਆ ਰੱਬਾ। ਅਮਲੀ ਰੋਂਦਾ ਧਾਹ ਨਹੀਂ ਧਰਦਾ ਸੀ। ਬਾਹਰੋਂ ਤਾਂ ਉਹ ਜਿਹੜਾ ਉਜੜਿਆ ਸੀ ਉਜੜਿਆ ਹੀ ਸੀ, ਪਰ ਅੰਦਰੋਂ ਉਸਦੇ ਪਰਲੋ ਉੱਠ ਰਹੀ ਸੀ। ਆਪ ਤਾਂ ਪੱਖਿਆਂ ਥੱਲੇ ਬਹਿ ਕੇ ਗੁਰਮਤੇ ਕਰਦੇ ਐ, ਸੰਤੂ ਬੋਲਿਆ। ਰੇਡੀਓ ਤੇ ਦੰਦੀਆਂ ਜੀਆਂ ਕੱਢੀ ਜਾਣਗੇ, ਆਜ਼ਾਦੀ ਕੀ ਮੁਬਾਰਕ ਹੋ। ਦਿੱਲੀਓਂ ਧੂਹ ਕੇ ਇੱਥੇ ਕੈਂਪਾਂ 'ਚ ਲਿਆਵੇ ਤੇ ਦਿਖਾਵੇ ਇਹਨਾਂ ਦੇ ਪਤੰਦਰਾਂ ਦੀਆਂ ਕਰਤੂਤਾਂ। ਜਾਗਰ ਗੁੱਸੇ ਵਿੱਚ ਆਇਆ, ਆਪਣੇ ਆਪ ਦੇ ਹੀ ਚਪੇੜ ਮਾਰ ਗਿਆ। ਉੱਥੇ ਇਕੱਠ ਬਚ ਗਿਆ ਸੀ। ਬੌੜੀ ਓਏ, ਆਹ ਮੁੰਸ਼ੀ ਤੇ ਇੰਚਾਰਜ ਹੀ ਮਾਨ ਨਹੀਂ, ਮਹੀਨਾ ਹੋ ਗਿਆ ਸਾਨੂੰ ਹੀ ਫੁੱਦੂ ਬਣਾਈ ਜਾਂਦੇ ਆ। ਸੰਤੂ ਨੇ ਹਿੱਕ ਪਿੱਟੀ। ਓਏ ਆਪਾਂ ਅੱਜ ਮੁੰਸ਼ੀ ਦਾ ਸ਼ੋਭ ਨਾ ਕੱਤੀਏ ਰਾਤ ਨੂੰ। ਅਮਲੀ ਡਾਂਗ ਤੇ ਪੂਰਾ ਭਾਰ ਪਾ ਕੇ ਉੱਠ ਖੜਿਆ। ਓਏ ਕਮਲ ਨਾ ਮਾਰੋ, ਜਿਹੜੀ ਮਾੜੀ ਮੋਟੀ ਅਲਾਟਮੈਂਟ ਹੋਣੀ ਹੈ ਉਹਦੇ ਵੱਲੋਂ ਵੀ ਜਾਵਾਂਗੇ। ਗਿਆਨੀ ਨੇ ਗੱਲ ਆਪਣੇ ਹੱਥ ਲਈ। ਜਾਈਏ, ਅੱਗੇ ਕਿਹੜਾ ਦਿਨ ਮਿਲਦਾ, ਬਣਾ ਬਣਾ ਕੇ ਛਕਦੇ ਆਂ। ਅਮਲੀ ਗੁੱਸੇ ਵਿੱਚ ਡੰਡ ਬੈਠਕਾਂ ਕੱਢਣ ਲੱਗ ਪਿਆ। ਉਸ ਦੀਆਂ ਨਾੜਾਂ ਫਲੀਆਂ ਵਾਂਗ ਆਕੜ ਗਈਆਂ ਸਨ। ਓਏ ਕਮਲਿਓ ਜੱਟੋ, ਗਿਆਨੀ ਨੇ ਦੁਹਾਈ ਦਿੱਤੀ। ਸਿਆਣੇ ਕਹਿੰਦੇ ਆ, ਜੁੱਲ ਕਧੋਲੇ ਮੌਜਾਂ ਮਾਣਨ, ਆਕੜ ਪਾਲੇ ਮਰਦੀ ਐ। ਕਿਤੇ ਉਹ ਗੱਲ ਨਾ ਹੋਵੇ ਬਈ ਮੂਸਾ ਭੱਜਿਆ ਮੌਤ ਤੋਂ ਅੱਗੇ ਮੌਤ ਖੜੀ। ਕਵੀਸ਼ਰ ਗਾਉਂਦੇ ਹੁੰਦੇ ਆ, ਕੀਤੀਆਂ ਦੁੱਲਿਆ ਤੇਰੀਆਂ ਤੇ ਪੇਸ਼ ਲੱਧੀ ਦੇ ਆਈਆਂ। ਡੂੰਡਾ ਲੀਡਰਾਂ ਤੇ ਮਿਨਿਸਟਰਾਂ ਦਾ ਚੱਕਿਆ ਵਿਆ ਸੀ, ਭੁਗਤੋ ਹੁਣ ਤੁਸੀਂ ਖੜ ਕੇ, ਫੇਰ ਕੋਈ ਵੱਸ ਹੈ? ਉਹ ਯਾਰੋ ਬਜ਼ੁਰਗਾਂ ਤੋਂ ਸੁਣਦੇ ਆਏ ਸੀ ਵੀ ਬਾਰਾਂ ਕੋਹਾਂ ਤੇ ਦੀਵਾ ਜਗੂਗਾ, ਆਹ ਦੇਖ ਲਓ ਬਾਰਾਂ ਕੋਹਾਂ ਤੇ ਹੀ ਦੀਵਾ ਜਗਦਾ। ਸਿਆਣਿਆਂ ਦਾ ਕਿਹਾ ਕਿਤੇ ਆਲਾ ਜਾਂਦਾ। ਓਏ ਸੰਤੂ, ਓਏ ਸੰਤੂ ਕਿੱਥੇ ਮਰ ਗਿਆ? ਪਿੱਲਾ ਬਰੜਾਹਟ ਕਰਦਾ ਆ ਰਿਹਾ ਸੀ। ਓਏ ਕੀ ਹੋ ਗਿਆ ਗਿਠਲਾ? ਸੰਤੀ ਨੂੰ ਫੇਰ ਦੌਰਾ ਪੈ ਗਿਆ। ਬੜੇ ਦੁਖੀ ਕੀਤੇ ਇਸ ਤੀਵੀਂ ਨੇ। ਇੱਕ ਤਾਂ ਊਂ ਦੁਖੀ ਆ, ਇੱਕ ਇਹ ਕੁੱਤੀ ਲੋਟ ਨਹੀਂ ਆਉਂਦੀ। ਸੰਤੂ ਨੇ ਕੌੜ ਬੋਤੇ ਵਾਂਗ ਦੰਦ ਪੀਹੇ। ਓਏ ਉਹ ਕਿਹੜਾ ਜਾਣ ਕੇ ਕਰਦੀ ਐ, ਬਿਮਾਰੀ ਕਿਸੇ ਦੇ ਵੱਸ ਨਹੀਂ ਭਾਈ। ਗਿਆਨੀ ਬੋਲਿਆ। ਜਵਾਨ ਪੁੱਤ ਮਾਰਿਆ ਗਿਆ ਗਿਆਨੀ ਜੀ, ਕੁਲ ਦੀ ਜੜ ਜੜੋਂ ਪੱਟੀ ਗਈ, ਵਸਦੇ ਰਸਦੇ ਰੋਹੀ ਚ ਆ ਬੈਠੇ, ਕੋਈ ਦੋਸ਼ ਨਹੀਂ ਭਾਈ ਉਹਨੂੰ। ਲੋ ਚੱਲ ਕੇ ਖਬਰਸਾਰ ਲਈਏ। ਗਿਆਨੀ ਜੀ ਜਿਹੜਾ ਦੁੱਖ ਹੈ ਉਹ ਤਾਂ ਹੈ ਹੀ, ਹੁਣ ਆਪ ਦੱਸੋ ਫਾਹੇ ਆ ਜਾਈਏ। ਸੰਤੂ ਫਿਰ ਪਿੱਟਿਆ। ਓਏ ਕ੍ਰੋਧ ਨਾ ਕਰ, ਚੱਲ ਵੇਖੀਏ। ਸਾਰੇ ਵਾਹੋਦਾਹੀ ਕੈਂਪ ਨੂੰ ਹੋ ਤੁਰੇ। ਪੰਜਾਬੀ ਲੋਕਾਂ ਦੀ ਇਹੀ ਫਰਾਖ ਦਿਲੀ ਹੈ ਕਿ ਘੋਰ ਮੁਸੀਬਤ ਵੇਲੇ ਵੀ ਦਿਲ ਫੌਲਾਦ ਬਣਾ ਲੈਂਦੇ ਹਨ, ਮਰੂ ਮਰੂ ਨਹੀਂ ਕਰਦੇ। ਸੰਤੂ ਨੇ ਜਾ ਕੇ ਸੰਤੀ ਦੀ ਚਮਚੇ ਨਾਲ ਦੰਦਲ ਤੋੜੀ, ਮੂੰਹ ਵਿੱਚ ਪਾਣੀ ਪਾਇਆ ਤਾਂ ਸੰਤੀ ਅੱਖਾਂ ਪੱਟ ਆਈ। ਪੁੰਜੇ ਗਿੱਲੇ ਘਾਹ ਤੇ ਪਈ ਉਹ ਓਪਰਿਆਂ ਵਾਂਗ ਅਜੀਬ ਜਿਹਾ ਝਾਕ ਰਹੀ ਸੀ। ਉਸਨੇ ਸਾਰਿਆਂ ਵੱਲ ਨਜ਼ਰ ਮਾਰੀ ਪਾਗਲਾਂ ਵਾਂਗ। ਉਸ ਦੀਆਂ ਜੋਤਹੀਣ ਅੱਖਾਂ ਗਿੱਦੜ ਦੀ ਖੱਡ ਵਾਂਗ ਡੂੰਘੀਆਂ ਸਨ। ਮੂੰਹ ਮੱਥਾ ਹਾਲਾਤਾਂ ਵਾਂਗ ਹੀ ਉਜੜਿਆ ਪਿਆ ਸੀ। ਪਾਲਾ ਆਇਆ ਨਹੀਂ ਅਜੇ? ਉਸਨੇ ਮੁਰਦਈ ਜਿਹੀ ਆਵਾਜ਼ ਵਿੱਚ ਪੁੱਛਿਆ। ਸਾਰੇ ਚੌਂਦੀ ਲੱਗਿਆਂ ਵਾਂਗ ਇੱਕ ਦੂਜੇ ਵੱਲ ਸਵਾਲੀਆ ਝਾਕੇ, ਜਿਵੇਂ ਸੰਤੀ ਨੇ ਉਹਨਾਂ ਨੂੰ ਡਰਾ ਦਿੱਤਾ ਸੀ। ਉਹ ਠੱਗੇ ਠੱਗੇ ਜੇ ਖੜੇ ਸਨ। ਕੋਈ ਸਵਾਲ ਇੱਟ ਵਾਂਗ ਕਪਾਲ ਵਿੱਚ ਪਿਆ ਸੀ, ਜਿਸ ਦਾ ਸ਼ਾਇਦ ਕਿਸੇ ਕੋਲ ਕੋਈ ਉੱਤਰ ਨਹੀਂ ਸੀ। ਉਹ ਜਿਵੇਂ ਹਨੇਰੇ ਵਿੱਚ ਮੂਧੇ ਮੂੰਹ ਬੋੜੇ ਖੂਹ ਵਿੱਚ ਜਾ ਡਿੱਗੇ ਸਨ। ਤੁਰ ਗਏ, ਕਦੇ ਮੁੜ ਕੇ ਨਹੀਂ ਆਏ। ਬਾਹਲਾ ਨਾ ਕਲਪਿਆ ਕਰ ਸੰਤੀਏ, ਰੱਬ ਰੱਬ ਕਰ। ਹਰਕੌਰ ਨੇ ਹਾਲਾਤ ਹੱਥ ਵਿੱਚ ਲੈਣ ਦੀ ਕੋਸ਼ਿਸ਼ ਕੀਤੀ, ਪਰ ਬੁਰੇ ਹਾਲਾਤ ਉਸ ਦੀ ਮੁੱਠੀ ਵਿੱਚੋਂ ਪਾਣੀ ਵਾਂਗ ਡੁੱਲ ਜਾਂਦੇ ਸਨ, ਰੇਤ ਵਾਂਗ ਕਿਰ ਜਾਂਦੇ ਸਨ। ਕਾਹਦਾ ਰੱਬ ਬੇਬੇ ਜੀ, ਰੱਬ ਵੱਲੀ ਵੀ ਮਨ ਨਹੀਂ ਲੱਗਦਾ, ਮੇਰਾ ਤਾਂ ਪਾਲਾ ਹਿੱਕ ਤੇ ਚੜਿਆ ਬੈਠਾ ਹੈ। ਸੰਤੀ ਨੇ ਹਾਏ ਕਹਿ ਕੇ ਵੈਣ ਸ਼ੁਰੂ ਕਰ ਦਿੱਤੇ। ਵੇ ਤੈਨੂੰ ਜ਼ਾਲਮਾਂ ਨੇ ਵੱਢ ਕੇ ਸਿੱਟਤਾ ਵੇ ਮੇਰਿਆ ਸੋਹਣਿਆ ਪੁੱਤਾ, ਵੇ ਮੈਂ ਤੈਨੂੰ ਦੁੱਧ ਮੱਖਣਾ ਨਾਲ ਪਾਲਦੀ ਰਹੀ ਵੇ ਮੇਰਿਆ ਪਾਲਿਆ ਪੁੱਤਾ, ਹਾਏ।
ਵੇ ਮੈਂ ਤੈਨੂੰ ਬਘਿਆੜਾਂ ਦੀ ਖਾਤਰ ਲਾਡ ਲਡਾਉਂਦੀ ਰਹੀ ਵੇ ਮੇਰੇ ਸੋਹਣਿਆ ਸ਼ੇਰਾ। ਸਾਰਿਆਂ ਦੇ ਮਨ ਭਰ ਕੇ ਉਛਲ ਗਏ। ਇਕਲੌਤੇ ਪੁੱਤਰ ਨੂੰ ਰੋਂਦੀ ਸੰਤੀ ਦੇ ਕੀਰਨੇ ਹਰ ਇੱਕ ਦਾ ਕਾਲਜਾ ਲੂਹ ਰਹੇ ਸਨ। ਸਾਰੇ ਕੈਂਪ ਦੀਆਂ ਬੁੜੀਆਂ ਨੇ ਆਪਣੇ ਆਪਣਿਆਂ ਨੂੰ ਰੋਣਾ ਸ਼ੁਰੂ ਕਰ ਦਿੱਤਾ। ਇੱਕ ਹਾਲ ਦੁਹਾਈ ਮਚ ਗਈ ਸੀ। ਇੱਥੇ ਕੋਈ ਸ਼ਰਨਾਰਥੀ ਕੈਂਪ ਨਹੀਂ, ਕਿਸੇ ਸ਼ਮਸ਼ਾਨ ਘਾਟ ਦਾ ਭੁਲੇਖਾ ਪੈਂਦਾ ਸੀ। ਵੱਖਰਾ ਵੱਖਰਾ ਦੁੱਖ ਸੀ, ਵੱਖਰਾ ਵੱਖਰਾ ਰੋਣਾ ਸੀ, ਵੱਖਰਾ ਵੱਖਰਾ ਵੈਣ ਸੀ, ਹਿਰਦੇ ਵਿੱਚ ਕਕੀਰਨੇ ਸਨ। ਬਸ ਵੀ ਕਰੀਦਾ ਹੁੰਦਾ ਸੰਤੀਏ, ਦਿਲ ਧਰ, ਹੌਸਲਾ ਰੱਖ, ਗੁਰੂ ਭਲੀ ਕਰੂ। ਲੈ ਪਾਣੀ ਪੀ। ਹਰਕੌਰ ਨੇ ਸੰਤੀ ਦੇ ਸਿਰ ਹੇਠ ਬਾਂਹ ਦੇ ਕੇ ਪਾਣੀ ਪਿਆਉਣ ਦੀ ਕੋਸ਼ਿਸ਼ ਕੀਤੀ, ਪਰ ਹਟਕੋਰਿਆਂ ਕਰਕੇ ਅੱਧਿਓਂ ਜ਼ਿਆਦਾ ਪਾਣੀ ਪਰਾਸ਼ਾਂ ਰਾਹੀਂ ਬਾਹਰ ਹੀ ਡੁੱਲ੍ਹ ਗਿਆ। ਛੇ ਛੇ ਫੁੱਟੇ ਜਵਾਨ ਮਰਦ ਅੱਖਾਂ ਭਰੀ ਪਸੀਜੇ ਜੇ ਖੜ੍ਹੇ ਸਨ। ਕਿਸੇ ਦੇ ਖਾਮੋਸ਼ ਹੰਝੂ ਪਰਲ ਪਰਲ ਵਗੀ ਜਾ ਰਹੇ ਸਨ। ਕਸਮੈਲੇ ਜੇ ਪਰਨਿਆਂ ਨਾਲ ਅੱਖਾਂ ਪੂੰਝੀਆਂ ਜਾ ਰਹੀਆਂ ਸਨ। ਸੰਤੂ, ਹਰਕੌਰ ਨੇ ਘਬਰਾ ਕੇ ਕਿਹਾ। ਹਾਂ ਤਾਈ। ਡਾਕਟਰ ਨੂੰ ਬੁਲਾ ਭਾਈ, ਇਹ ਤਾਂ ਡੁੱਬੜੀ ਫੇਰ ਬੇਹੋਸ਼ ਹੋ ਗਈ। ਸੰਤੂ ਕੈਂਪ ਦੇ ਡਾਕਟਰ ਵੱਲ ਦੌੜ ਗਿਆ। ਗੁਰਮੁਖ ਨੇ ਸੰਤੀ ਦੀ ਦੰਦਲ ਤੋੜੀ। ਹਰਕੌਰ ਨੇ ਫਿਰ ਸਰਦਾ ਪਾਣੀ ਪਿਆਇਆ। ਸੰਤੀ ਦੀ ਬੁਰੀ ਹਾਲਤ ਸੀ, ਸਾਰੇ ਹੀ ਚਿੰਤਤ ਸਨ। ਗਿਆਨੀ ਜੀ, ਗੱਲ ਵੱਡੀ ਆ, ਮੂੰਹ ਛੋਟਾ ਹੈ, ਅਮਲੀ ਨੇ ਹੌਲੇ ਕੁੱਦੇ ਨੇ ਕਿਹਾ। ਦਿਲ ਦੀ ਗੱਲ ਦਿਲ 'ਚ ਨਾ ਰੱਖੀਏ। ਮੈਨੂੰ ਇਉਂ ਲੱਗਦਾ ਵੀ ਸੰਤੀ ਦਾ ਭੌਰ ਅੱਜ ਕੱਲ੍ਹ ਚੁੱਡੂਗਾ, ਕਹਿ ਕੇ ਅਮਲੀ ਨੇ ਸਾਰੇ ਪਾਸੇ ਗਹੁ ਨਾਲ ਦੇਖਿਆ। ਮਰਨ ਲਿਖਾਏ ਮੰਡਲ ਮੈਂ ਆਏ, ਗੁਰਬਾਣੀ ਕਹਿੰਦੀ ਹੈ ਪਹਿਲਾਂ ਮਰਨ ਲਿਖਵਾ ਕੇ ਫਿਰ ਮਾਤ ਲੋਕ ਵਿੱਚ ਆਏ ਐ। ਇਹ ਗਿਆਨੀ ਜੀ ਤੁਹਾਡੀ ਗੱਲ ਬਿਲਕੁਲ ਸੋਲਾਂ ਆਨੇ ਹੈ, ਪਰ ਉਹੀ ਚ ਮਰਨ ਨੂੰ ਵੀ ਜੀ ਨਹੀਂ ਕਰਦਾ। ਬੰਦਾ ਮਰੇ ਉੱਥੇ ਜਿੱਥੇ ਆਪਦੇ ਚਾਰ ਬੰਦੇ ਰੋਣ ਵਾਲੇ ਵੀ ਹੋਣ। ਇਹ ਠੀਕ ਹੈ, ਪਰ ਜਦੋਂ ਦੇਹੀ ਚੋਂ ਪ੍ਰਾਣ ਹੀ ਨਿਕਲ ਗਏ ਫਿਰ ਬੰਦਾ ਚਾਹੇ ਮਹਿਲ ਵਿੱਚ ਪਲੰਘ ਤੇ ਪਿਆ ਹੋਵੇ, ਕੋਈ ਫਰਕ ਨਹੀਂ ਪੈਂਦਾ। ਅਮਲੀ ਚੁੱਪ ਹੋ ਗਿਆ। ਡਾਕਟਰ ਪਹੁੰਚ ਗਿਆ। ਉਸਨੇ ਨਬਜ਼ ਦੇਖੀ, ਪੁੜੀਆਂ ਦਿੱਤੀਆਂ। ਸਵੇਰੇ ਸ਼ਾਮ ਇੱਕ ਇੱਕ ਪੁੜੀ ਦੇਣ ਦੀ ਹਦਾਇਤ ਕੀਤੀ। ਇਹਨੂੰ ਬਾਹਰ ਹਵਾ ਹਾਰੇ ਪਾਓ, ਅੰਦਰ ਕਿੰਨਾ ਤਾਂ ਸੰਘਾਟਾ ਹੈ। ਅੰਦਰ ਬੰਦਾ ਅੱਧਾ ਤਾਂ ਊਂ ਹੀ ਬਿਮਾਰ ਹੋ ਜਾਂਦਾ ਹੈ। ਇਹਨੂੰ ਤੰਬੂ ਤੋਂ ਬਾਹਰ ਕੱਢ ਕੇ ਪਾਓ ਤੇ ਪਾਣੀ ਬਿੰਦੇ ਬਿੰਦੇ ਘੁੱਟ ਘੁੱਟ ਪਿਆਈ ਚੱਲੋ। ਤੇ ਡਾਕਟਰ ਚਲਾ ਗਿਆ। ਬੰਦਿਆਂ ਨੇ ਪਟੜਾ ਬਣੀ ਸੰਤੀ ਨੂੰ ਬਾਹਰ ਹਵਾ ਹਾਰੇ ਲਿਆ ਟਿਕਾਇਆ। ਹੁਣ ਉਹ ਕੁਝ ਨਾ ਕੁਝ ਸੁਰਤ ਫੜ ਗਈ ਸੀ। ਪੁੜੀ ਵੀ ਲੈ ਲਈ ਸੀ। ਰਾਤ ਪਈ। ਅੱਜ ਕੈਂਪ ਵਿੱਚ ਦਾਲ ਚੌਲ ਬਣੇ ਸਨ। ਸਾਰੇ ਦਾਲ ਚੌਲ ਲੈ ਕੇ ਆਪਣੇ ਆਪਣੇ ਕੋਰਨਿਆਂ ਵਿੱਚ ਜਾ ਵੜੇ। ਗਰਮੀ ਕਾਰਨ ਬੁਰਾ ਹਾਲ ਸੀ। ਇੱਕ ਦਿਨ ਪਹਿਲਾਂ ਹੀ ਬਾਰਿਸ਼ ਨੇ ਚਿੱਕੜ ਕਰ ਮਾਰਿਆ ਸੀ। ਮੋਟੇ ਮੱਛਰ ਨੇ ਵੱਖ ਤੰਗ ਕਰ ਛੱਡਿਆ ਸੀ। ਪਸ਼ੂ ਮਾੜਾ ਮੋਟਾ ਚਰਕੀ ਢਿੱਡ ਦਾ ਬੁੱਤਾ ਸਾਰ ਛੱਡਦੇ, ਇੱਕ ਦੂਜੇ ਨਾਲ ਸਿੰਗੋ ਸਿੰਗੀ ਹੁੰਦੇ ਰਹਿੰਦੇ। ਭਿੜਨ ਦੀ ਤਾਕਤ ਉਹਨਾਂ ਵਿੱਚ ਰਹੀ ਨਹੀਂ ਸੀ। ਪੰਸੇਰੀ ਪੰਸੇਰੀ ਖਲ ਖਾਣ ਵਾਲੇ ਬੇਜ਼ੁਬਾਨ ਪਸ਼ੂ ਵੀ ਆਜ਼ਾਦੀ ਦੀ ਜਾਨ ਨੂੰ ਹੀ ਰੋ ਰਹੇ ਲੱਗਦੇ ਸਨ। ਸਾਰੇ ਤੀਵੀਂ ਆਦਮੀ ਗਰਮੀ ਕਾਰਨ ਆਪਣੇ ਆਪਣੇ ਰੇੜਿਆਂ ਗੱਡਿਆਂ ਉੱਪਰ ਚੜ੍ਹ ਕੇ ਸੌਣ ਦੀ ਕੋਸ਼ਿਸ਼ ਕਰਨ ਲੱਗੇ। ਬੱਚੇ ਗਰਮੀ ਦੇ ਵੱਟ ਕਰਕੇ ਬਿਲਕ ਰਹੇ ਸਨ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।